ਸਤਿ ਸ਼੍ਰੀ ਅਕਾਲ ਜੀ, Punjab to World channel ਵਿੱਚ ਤੁਹਾਡਾ ਸਵਾਗਤ ਹੈ। ਜਦੋਂ ਗੁਰੂ ਸਾਹਿਬ ਕੋਲੋਂ ਥਾਪਣਾ ਲੈ ਕੇ ਬੰਦਾ ਸਿੰਘ ਬਹਾਦਰ punjab ਪਹੁੰਚੇ ਤਾਂ ਉਹਨਾਂ ਨੇ ਮੁਸਲਮਾਨਾਂ ਦੇ ਕੋਲੋਂ ਬਹੁਤ ਸਾਰੇ ਇਲਾਕੇ ਆਜ਼ਾਦ ਕਰਵਾਏ। ਤਾਂ ਵਜ਼ੀਰ ਖਾਂ ਇਹ ਸਭ ਕੁਝ ਦੇਖ ਕੇ ਬਹੁਤ ਘਬਰਾ ਗਿਆ। ਇੰਨੀ ਵੱਡੀ ਫੌਜ ਦਾ ਮਾਲਕ ਵਜ਼ੀਰ ਖਾਂ ਬਾਬਾ ਬੰਦਾ ਸਿੰਘ ਬਹਾਦਰ ਕੋਲੋਂ ਬਹੁਤ ਜ਼ਿਆਦਾ ਘਬਰਾ ਗਿਆ। ਬੰਦਾ ਸਿੰਘ ਬਹਾਦਰ ਜੀ ਦੀ ਜੋ ਫੌਜ ਦੀ ਟੁਕੜੀ ਸੀ, ਉਹ ਉਸ ਟਾਈਮ ਸਤਮਰੂੜ ਵਿੱਚ ਰਹਿੰਦੀ ਸੀ। ਉੱਥੋਂ ਸਰਹੰਦ ਤਕਰੀਬਨ ਤੀਹ ਕਿਲੋਮੀਟਰ ਹੋਣਾ ਤੇ ਹੁਣ ਬੰਦਾ ਸਿੰਘ ਬਹਾਦਰ ਦੀ ਅੱਖ ਸਰਹੰਦ ਉੱਪਰ ਸੀ। ਇਹ ਸਭ ਦੇਖ ਕੇ ਵਜ਼ੀਰ ਖਾਂ ਨੇ ਇੱਕ ਚਲਾਕੀ ਖੇਡੀ। ਉਸਨੇ ਸੋਚਿਆ ਕਿ ਬੰਦਾ ਸਿੰਘ ਬਹਾਦਰ ਦੇ ਸਰਹੰਦ ਉੱਤੇ ਹਮਲਾ ਕਰਨ ਤੋਂ ਪਹਿਲਾਂ ਮੈਂ ਬੰਦਾ ਸਿੰਘ ਬਹਾਦਰ ਉੱਪਰ ਹਮਲਾ ਕਰ ਦਿੰਦਾ ਹਾਂ। ਫੌਜ ਦੀ ਭਰਤੀ ਖੋਲ੍ਹ ਦਿੱਤੀ ਗਈ ਅਤੇ ਜੋ ਵੀ ਆਸ-ਪਾਸ ਜੋ ਵੀ ਪਠਾਨ ਅਤੇ ਮੁਗਲ ਸਨ, ਉਹਨਾਂ ਦੇ ਕੋਲ ਜਾ ਕੇ ਤਰਲੇ ਮਿੰਨਤਾਂ ਕਰਨ ਲੱਗਾ ਜਿਹਾਦ ਦੇ ਨਾਮ ਤੇ ਕਿ ਇਸਲਾਮ ਧਰਮ ਦੀ ਖਾਤਰ ਤੁਸੀਂ ਮੇਰੀ ਮਦਦ ਕਰੋ। ਦਿੱਲੀ ਤੋਂ ਹਥਿਆਰ ਮੰਗਾਉਣੇ ਸ਼ੁਰੂ ਕਰ ਦਿੱਤੇ ਅਤੇ ਉਸਨੇ ਇੱਕ ਲੱਖ ਤੱਕ ਦੀ ਫੌਜ ਇਕੱਠੀ ਕਰ ਲਈ। ਪਰ ਬੰਦਾ ਸਿੰਘ ਬਹਾਦਰ ਜੀ ਦੇ ਕੋਲ ਸਿਰਫ ਤੀਹ ਚਾਲੀ ਹਜ਼ਾਰ ਦੀ ਫੌਜ ਸੀ। ਬੰਦਾ ਸਿੰਘ ਬਹਾਦਰ ਜਦੋਂ ਸਰਹੰਦ ਉੱਪਰ ਹਮਲਾ ਕਰਨ ਵਾਸਤੇ ਉੱਥੋਂ ਚੱਲ ਪੈਂਦੇ ਹਨ ਤਾਂ ਜਦੋਂ ਉਹ ਛੱਪੜ ਚਿੜੀ ਪਹੁੰਚਦੇ ਹਨ ਤਾਂ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਵਜ਼ੀਰ ਖਾਂ ਆਪਣੀ ਫੌਜ ਲੈ ਕੇ ਸਰਹੰਦ ਉੱਤੋਂ ਚੱਲ ਪਿਆ ਹੈ ਤੇ ਉਹ ਉੱਥੇ ਹੀ ਛੱਪੜ ਚਿੜੀ ਰੁਕ ਗਏ, ਜਿਸ ਨੂੰ ਅੱਜ ਕੱਲ੍ਹ ਚੱਪੜ ਚਿੜੀ ਕਹਿ ਦਿੰਦੇ ਹਨ। ਪਹਿਲਾਂ ਉੱਥੇ ਬਹੁਤ ਸਾਰੇ ਛੱਪੜ ਅਤੇ ਝਾੜੀਆਂ ਹੁੰਦੀਆਂ ਸਨ, ਇਸ ਕਰਕੇ ਉਸ ਨੂੰ ਛੱਪੜ ਚਿੜੀ ਕਿਹਾ ਜਾਂਦਾ ਸੀ, ਪਰ ਹੁਣ ਲੋਕ ਉਸ ਨੂੰ ਚੱਪੜ ਚਿੜੀ ਕਹਿੰਦੇ ਨੇ। ਸਵੇਰੇ ਸਤਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਉੱਥੇ ਬਹੁਤ ਭਾਰੀ ਯੁੱਧ ਹੋਇਆ। ਇਹ ਯੁੱਧ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪੰਜ ਸਾਲ ਬਾਅਦ ਹੋਇਆ ਸੀ। ਕਹਿੰਦੇ ਨੇ ਜੋ ਵਜ਼ੀਰ ਖਾਂ ਦੀ ਫੌਜ ਸੀ, ਉਹ ਬਹੁਤ ਜ਼ਿਆਦਾ ਵੱਡੀ ਸੀ। ਉਸ ਦੇ ਕੋਲ ਅੱਠ ਵੱਡੇ ਵੱਡੇ ਹਾਥੀ ਅਤੇ ਬਹੁਤ ਸਾਰੀਆਂ ਤੋਪਾਂ ਸਨ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਸ ਦੇ ਕੋਲ ਘੋੜਸਵਾਰ ਸਨ। ਜੋ ਸਿੱਖਾਂ ਦੀ ਫੌਜ ਸੀ, ਉਹਨਾਂ ਕੋਲ ਨੋਰਮਲ ਹਥਿਆਰ ਜਿਵੇਂ ਕਿ ਤਲਵਾਰਾਂ, ਨੇਜੇ ਅਤੇ ਕੁਝ ਕੁ ਬੰਦੂਕਾਂ ਸੀ ਤੇ ਛੇ ਤੋਪਾਂ ਸਨ। ਇਹਨਾਂ ਕੋਲ ਜਿਹੜੀ ਚੀਜ਼ ਸੀ, ਉਹ ਮੁਗਲਾਂ ਕੋਲ ਨਹੀਂ ਸੀ। ਇਹਨਾਂ ਕੋਲ ਜਜ਼ਬਾ, ਜਨੂੰਨ ਅਤੇ ਗੁਰੂ ਸਾਹਿਬ ਜੀ ਦਾ ਓਟ ਆਸਰਾ ਸੀ। ਇੱਕ ਪਾਸੇ ਜੈ ਅਲੀ ਦੇ ਨਾਅਰੇ ਲੱਗ ਰਹੇ ਸੀ ਅਤੇ ਦੂਜੇ ਪਾਸੇ ਖਾਲਸੇ ਦੇ ਜੈਕਾਰੇ ਲੱਗ ਰਹੇ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਟਿੱਲੇ ਉੱਪਰ ਬੈਠ ਗਏ ਅਤੇ ਉੱਥੇ ਲੜਾਈ ਦੀ ਰਣਨੀਤੀ ਤਿਆਰ ਕਰਨ ਲੱਗ ਗਏ ਤੇ ਫੌਜ ਲੜ ਰਹੀ ਸੀ। ਵਜ਼ੀਰ ਖਾਂ ਦੀ ਜੋ ਫੌਜ ਸੀ, ਪਹਿਲੇ ਨੰਬਰ ਤੇ ਹਾਥੀ ਸਨ ਅਤੇ ਦੂਸਰੇ ਨੰਬਰ ਤੇ ਤੋਪਾਂ ਸੀ, ਫਿਰ ਘੋੜਸਵਾਰ ਸੀ ਅਤੇ ਉਸ ਦੇ ਪਿੱਛੇ ਪੈਦਲ ਚੱਲਣ ਵਾਲੇ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜੋ ਉਹਨਾਂ ਕੋਲ ਤੋਪਾਂ ਸਨ, ਉਹਨਾਂ ਦੇ ਨਾਲ ਹਾਥੀਆਂ ਉੱਪਰ ਹਮਲਾ ਕਰ ਦਿੱਤਾ। ਹਾਥੀ ਜ਼ਖਮੀ ਹੋ ਕੇ ਪਿੱਛੇ ਨੂੰ ਭੱਜਣ ਲੱਗ ਗਏ ਅਤੇ ਉਹਨਾਂ ਨੇ ਮੁਗਲਾਂ ਦੀ ਫੌਜ ਹੀ ਕੁਚਲ ਦਿੱਤੀ। ਉਸ ਤੋਂ ਬਾਅਦ ਮੁਗਲਾਂ ਨੇ ਤੋਪਾਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਜੋ ਸਿੱਖਾਂ ਦੀ ਫੌਜ ਸੀ, ਉਹ ਛੱਪੜ ਚਿੜੀ ਵਾਲੀ ਸਾਈਡ ਸੀ। ਜਦੋਂ ਮੁਗਲ ਤੋਪਾਂ ਦੇ ਨਾਲ ਹਮਲਾ ਕਰਦੇ ਸਨ ਤਾਂ ਸਿੱਖ ਝਾੜੀਆਂ ਦੇ ਵਿੱਚ ਲੁਕ ਜਾਂਦੇ ਸੀ। ਫਿਰ ਸਿੱਖਾਂ ਨੇ ਕੀ ਕੀਤਾ ਕਿ ਆਪਣੀਆਂ ਤੋਪਾਂ ਅੱਗੇ ਕੱਢੀਆਂ ਅਤੇ ਮੁਗਲਾਂ ਦੇ ਸਾਰੀਆਂ ਤੋਪਾਂ ਵਾਲੇ ਮਾਰ ਦਿੱਤੇ। ਕੁਝ ਘੋੜਸਵਾਰ ਸਨ ਜੋ ਭੇਸ ਬਦਲ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਵਿੱਚ ਰਲ ਗਏ ਸੀ। ਉਹਨਾਂ ਨੇ ਇੱਕ ਚਾਲ ਖੇਡੀ ਸੀ।
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਫੌਜ ਦੀ ਤਿਆਰੀ ਕਰ ਰਹੇ ਸੀ, ਜਦੋਂ ਉਹ ਛੱਪੜਚਿੜੀ ਨਹੀਂ ਪਹੁੰਚੇ ਸੀ, ਵਜ਼ੀਰ ਖਾਂ ਨੇ ਸੁੱਚਾਨੰਦ ਦੇ ਭਤੀਜੇ ਨੂੰ ਇੱਕ ਹਜ਼ਾਰ ਸਿਪਾਹੀ ਦੇ ਕੇ ਕਿਹਾ ਕਿ ਤੁਸੀਂ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦੇ ਵਿੱਚ ਰਲ ਜਾਓ ਅਤੇ ਬਾਅਦ ਦੇ ਵਿੱਚ ਤੁਸੀਂ ਬਗਾਵਤ ਕਰ ਦਿਓ ਅਤੇ ਮੇਰੀ ਸਾਈਡ ਆ ਜਾਇਓ, ਇਸ ਦੇ ਨਾਲ ਉਹਨਾਂ ਦੇ ਹੌਸਲੇ ਪਸਤ ਹੋ ਜਾਣਗੇ। ਸੁੱਚਾਨੰਦ ਵੀ ਨਾਲ ਚੱਲ ਪਿਆ ਹਿੰਦੂ ਫੌਜ ਨੂੰ ਲੈ ਕੇ ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਕੋਲ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਕਹਿੰਦਾ ਹੈ ਕਿ ਮੈਂ ਵਜ਼ੀਰ ਖਾਂ ਤੋਂ ਬਗਾਵਤੀ ਹੋ ਗਿਆ ਹਾਂ ਤੇ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੇ ਜ਼ੁਲਮਾਂ ਤੋਂ ਬਹੁਤ ਜ਼ਿਆਦਾ ਤੰਗ ਹੋ ਗਏ ਹਾਂ। ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਸਾਰੀ ਚਾਲ ਨੂੰ ਸਮਝ ਤਾਂ ਗਏ ਸੀ, ਫਿਰ ਉਹਨਾਂ ਨੇ ਆਪਣੀ ਫੌਜ ਤੋਂ ਸਾਰਿਆਂ ਤੋਂ ਪਿੱਛੇ ਉਸ ਦੀ ਫੌਜ ਨੂੰ ਲਗਾ ਲਿਆ। ਉਹੀ ਗੱਲ ਹੋਈ, ਸੁੱਚਾਨੰਦ ਨੇ ਆਪਣੀ ਚਾਲ ਚੱਲੀ ਤੇ ਆਪਣੇ ਸਾਥੀਆਂ ਨੂੰ ਕੀਤਾ ਇਸ਼ਾਰਾ ਤੇ ਉਹ ਉੱਥੇ ਝੂਠ ਬੋਲਣਾ ਸ਼ੁਰੂ ਹੋ ਗਏ ਕਿ ਮੁਗਲ ਸਿੱਖਾਂ ਦੇ ਉੱਪਰ ਭਾਰੀ ਪੈ ਗਏ ਨੇ। ਇਹ ਸੁਣ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਫੌਜਾਂ ਦੇ ਵਿੱਚ ਥੋੜ੍ਹਾ ਜਿਹਾ ਡਰ ਪੈ ਗਿਆ। ਇਹ ਸਭ ਦੇਖ ਕੇ ਬਾਬਾ ਜੀ ਖੁਦ ਟਿੱਲੇ ਉੱਤੋਂ ਉਤਰ ਕੇ ਆਏ ਅਤੇ ਆ ਕੇ ਫੌਜ ਦੇ ਵਿੱਚ ਜੈਕਾਰੇ ਛੱਡੇ ਤੇ ਉਹਨਾਂ ਦਾ ਹੌਸਲਾ ਫਿਰ ਉੱਦਾਂ ਹੀ ਕਾਇਮ ਹੋ ਗਿਆ। ਜੋ ਪਹਿਲਾ ਟਾਕਰਾ ਹੋਇਆ ਸੀ ਉਹ ਹੋਇਆ ਸੀ ਭਾਈ ਬਾਜ ਸਿੰਘ ਦਾ ਅਤੇ ਸੁੱਚਾਨੰਦ ਦਾ। ਜਦੋਂ ਇਹਨਾਂ ਦਾ ਟਾਕਰਾ ਹੁੰਦਾ ਹੈ ਤਾਂ ਭਾਈ ਬਾਜ ਸਿੰਘ ਜਦੋਂ ਆਪਣੀ ਤਲਵਾਰ ਲੈ ਕੇ ਸੁੱਚੇਨੰਦ ਦੇ ਵੱਲ ਵੱਧਦੇ ਹਨ ਤਾਂ ਸੁੱਚਾਨੰਦ ਸਰਹੰਦ ਵਾਲੀ ਸਾਈਡ ਨੂੰ ਭੱਜ ਜਾਂਦਾ ਹੈ। ਉਸ ਦੇ ਬਾਰੇ ਅਸੀਂ ਬਾਅਦ ਵਿੱਚ ਦੱਸਦੇ ਹਾਂ ਕਿ ਸੁੱਚਾਨੰਦ ਦਾ ਬਾਅਦ ਵਿੱਚ ਕੀ ਹਾਲ ਹੁੰਦਾ ਹੈ। ਹੁਣ ਦੱਸਦੇ ਹਾਂ ਕਿ ਵਜ਼ੀਰ ਖਾਂ ਦਾ ਅੰਤ ਕਿਵੇਂ ਹੋਇਆ। ਉਸ ਦਾ ਅੰਤ ਇੰਨਾ ਭੈੜਾ ਹੋਇਆ ਕਿ ਉਸ ਦੀਆਂ ਸੱਤ ਪੁਸ਼ਤਾਂ ਵੀ ਕੰਬਦੀਆਂ ਹੋਣਗੀਆਂ। ਜਿਸ ਨੇ ਛੋਟੇ-ਛੋਟੇ ਸਾਹਿਬਜ਼ਾਦਿਆਂ ਉੱਪਰ ਤਰਸ ਨਹੀਂ ਖਾਧਾ, ਉਸ ਦਾ ਇਹੀ ਹਾਲ ਹੋਣਾ ਚਾਹੀਦਾ ਸੀ। ਕਹਿੰਦੇ ਨੇ ਕਿ ਜੋ ਵਜ਼ੀਰ ਖਾਂ ਸੀ, ਜਦੋਂ ਜੰਗ ਚੱਲ ਰਹੀ ਸੀ ਉਦੋਂ ਬਾਬਾ ਜੀ ਦੇ ਵੱਲ ਵਧਣਾ ਸ਼ੁਰੂ ਹੋਇਆ। ਉਸ ਨੂੰ ਸੀ ਕਿ ਮੈਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਿੱਠ ਪਿੱਛੇ ਵਾਰ ਕਰਾਂਗਾ, ਪਰ ਜਦੋਂ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲ ਵੱਧਦਾ ਹੈ ਤਾਂ ਉਸ ਦੇ ਵਿੱਚ ਭਾਈ ਬਾਜ ਸਿੰਘ ਆ ਜਾਂਦੇ ਨੇ। ਵਜ਼ੀਰ ਖਾਂ ਭਾਈ ਬਾਜ ਸਿੰਘ ਵੱਲ ਨੇਜਾ ਮਾਰਦਾ ਹੈ, ਪਰ ਉਹ ਅੱਗੋਂ ਨੇਜੇ ਨੂੰ ਬੋਚ ਲੈਂਦੇ ਨੇ ਤੇ ਨੇਜੇ ਨੂੰ ਵਾਪਸ ਵਜ਼ੀਰ ਖਾਂ ਵਾਲੀ ਸਾਈਡ ਨੂੰ ਮਾਰਦੇ ਨੇ ਤੇ ਨੇਜਾ ਉਸ ਦੇ ਘੋੜੇ ਨੂੰ ਜਾ ਲੱਗਦਾ ਹੈ ਅਤੇ ਵਜ਼ੀਰ ਖਾਂ ਥੱਲੇ ਡਿੱਗ ਪੈਂਦਾ ਹੈ। ਵਜ਼ੀਰ ਖਾਂ ਡਿੱਗਦਾ ਡਿੱਗਦਾ ਤੀਰ ਮਾਰਦਾ ਹੈ ਜੋ ਭਾਈ ਬਾਜ ਸਿੰਘ ਦੀ ਬਾਂਹ ਦੇ ਵਿੱਚ ਆ ਲੱਗਦਾ ਹੈ। ਜਦੋਂ ਭਾਈ ਬਾਜ ਸਾਹਿਬ ਦੇ ਤੀਰ ਲੱਗਦਾ ਹੈ ਤਾਂ ਉਹ ਵੀ ਥੱਲੇ ਡਿੱਗ ਜਾਂਦੇ ਨੇ ਅਤੇ ਵਜ਼ੀਰ ਖਾਂ ਉਹਨਾਂ ਵੱਲ ਤਲਵਾਰ ਲੈ ਕੇ ਵੱਧਦਾ ਹੈ ਕਿ ਮੈਂ ਇਹਨੂੰ ਇੱਥੇ ਹੀ ਮਾਰ ਦੇਵਾਂ, ਪਰ ਉਸ ਦੇ ਹਮਲਾ ਕਰਨ ਤੋਂ ਪਹਿਲਾਂ ਹੀ ਇੱਕ ਭਾਈ ਫਤਿਹ ਸਿੰਘ ਹੁੰਦੇ ਹਨ, ਉਹ ਉਸ ਦੇ ਵਿੱਚ ਆ ਜਾਂਦੇ ਨੇ। ਵਜ਼ੀਰ ਖਾਂ ਦੇ ਹਮਲਾ ਕਰਨ ਤੋਂ ਪਹਿਲਾਂ ਹੀ ਭਾਈ ਫਤਿਹ ਸਿੰਘ ਆਪਣੀ ਤਲਵਾਰ ਕੱਢਦੇ ਹਨ ਤੇ ਹਮਲਾ ਕਰਕੇ ਉਸ ਦਾ ਮੋਢਾ ਵੱਢ ਦਿੰਦੇ ਨੇ। ਜਦੋਂ ਵਜ਼ੀਰ ਖਾਂ ਦਾ ਮੋਢਾ ਵੱਢਿਆ ਜਾਂਦਾ ਹੈ ਤਾਂ ਸਾਰੇ ਪਾਸੇ ਖਬਰ ਫੈਲ ਜਾਂਦੀ ਹੈ ਕਿ ਵਜ਼ੀਰ ਖਾਂ ਮਰ ਗਿਆ ਹੈ ਅਤੇ ਉਸ ਦੀ ਫੌਜ ਮਿੰਟਾਂ ਸਕਿੰਟਾਂ ਵਿੱਚ ਮੈਦਾਨ ਛੱਡ ਕੇ ਭੱਜ ਜਾਂਦੀ ਹੈ। ਜਦੋਂ ਵਜ਼ੀਰ ਖਾਂ ਦਾ ਮੋਢਾ ਵੱਢਿਆ ਗਿਆ ਤਾਂ ਉਹ ਉੱਥੇ ਤੜਫ ਰਿਹਾ ਹੁੰਦਾ ਹੈ, ਪਰ ਗੁਰੂ ਦੇ ਸਿੰਘ ਉਸ ਨੂੰ ਘੋੜਿਆਂ ਪਿੱਛੇ ਪਾ ਕੇ ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੁੰਦਾ ਹੈ ਉੱਥੇ ਘੜੀਸ ਕੇ ਲੈ ਕੇ ਜਾਂਦੇ ਨੇ। ਉੱਥੋਂ ਸਰਹੰਦ ਵੀਹ ਕਿਲੋਮੀਟਰ ਸੀ, ਜਿੱਥੇ ਉਸ ਨੂੰ ਘੋੜਿਆਂ ਪਿੱਛੇ ਪਾ ਕੇ ਸਰਹੰਦ ਤੱਕ ਘੜੀਸ ਕੇ ਲਿਆਂਦਾ ਗਿਆ।
ਵਜ਼ੀਰ ਖਾਂ ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਰਾਜੇ ਬਦਲਦੇ ਰਹਿੰਦੇ ਹਨ ਅਤੇ ਸਰਹੰਦ ਦਾ ਰਾਜਾ ਸਿਰਫ ਮੈਂ ਹੀ ਹਾਂ ਅਤੇ ਮੈਂ ਹੀ ਰਹਾਂਗਾ। ਉਸ ਵਜ਼ੀਰ ਖਾਂ ਨੂੰ ਘੋੜਿਆਂ ਦੇ ਪਿੱਛੇ ਪਾ ਕੇ ਗੁਰੂ ਦੇ ਸਿੰਘ ਪੂਰੇ ਸਰਹੰਦ ਦੇ ਵਿੱਚ ਘਸੀਟ ਰਹੇ ਸੀ। ਉਸ ਤੋਂ ਬਾਅਦ ਉਸ ਨੂੰ ਸਰਹੰਦ ਦੇ ਵਿੱਚ ਇੱਕ ਜੰਡ ਦੇ ਦਰਖਤ ਦੇ ਥੱਲੇ ਪੁੱਠਾ ਟੰਗਿਆ ਗਿਆ। ਜਦੋਂ ਉਸ ਨੂੰ ਜੰਡ ਦੇ ਦਰਖਤ ਦੇ ਥੱਲੇ ਪੁੱਠਾ ਟੰਗਿਆ ਗਿਆ ਤਾਂ ਥੱਲੇ ਪਰਾਲੀ ਲਾ ਕੇ ਉਸ ਨੂੰ ਅੱਗ ਲਗਾ ਦਿੱਤੀ ਗਈ। ਉਸ ਦੇ ਨਾਲ ਉਸ ਦਾ ਸਰੀਰ ਅੱਧ ਜਲਿਆ ਜਿਹਾ ਹੋ ਗਿਆ। ਉਸ ਤੋਂ ਬਾਅਦ ਉਸ ਦੇ ਸਰੀਰ ਨੂੰ ਬਾਜ਼ਾਂ ਨੇ ਅਤੇ ਗਿਰਝਾਂ ਨੇ ਨੋਚ-ਨੋਚ ਕੇ ਖਾਧਾ ਤੇ ਇੱਦਾਂ ਉਹ ਤੜਫ ਤੜਫ ਕੇ ਮਰਿਆ। ਇਹ ਅੰਤ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਂ ਨੂੰ ਦਿੱਤਾ ਤੇ ਇੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਫਤਿਹ ਕਰ ਲਿਆ। ਜੋ ਪਹਿਲਾ ਖਾਲਸਾ ਰਾਜ ਸਥਾਪਿਤ ਹੋਇਆ ਸੀ, ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੇ ਵਿੱਚ ਸਥਾਪਿਤ ਕੀਤਾ ਸੀ। ਬਾਜ ਸਿੰਘ ਨੂੰ ਉੱਥੇ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਗਿਆ। ਸਰਹੰਦ ਬਹੁਤ ਵੱਡਾ ਸੂਬਾ ਸੀ। ਬਵੰਜਾ ਲੱਖ ਆਮਦਨ ਸੀ ਸਰਹੰਦ ਦੀ ਅਤੇ ਜਦੋਂ ਸਰਹੰਦ ਫਤਿਹ ਕੀਤਾ ਗਿਆ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤਿੰਨ ਕਰੋੜ ਰੁਪਈਆ ਕਬਜ਼ੇ ਵਿੱਚ ਲਿਆ ਸੀ। ਉਹ ਪੈਸਾ ਨਾ ਕਿਸੇ ਨਿਰਦੋਸ਼ ਦਾ ਸੀ ਅਤੇ ਨਾ ਹੀ ਲੁੱਟਿਆ ਖੋਹਿਆ ਗਿਆ ਸੀ। ਉਹ ਪੈਸਾ ਵਜ਼ੀਰ ਖਾਂ ਅਤੇ ਸੁੱਚੇ ਨੰਦ ਦਾ ਸੀ, ਜੋ ਉਹਨਾਂ ਨੇ ਲੋਕਾਂ ਉੱਪਰ ਜ਼ੁਲਮ ਕਰ ਕਰਕੇ ਇਕੱਠਾ ਕੀਤਾ ਹੋਇਆ ਸੀ। ਉਹ ਤਿੰਨ ਕਰੋੜ ਗੱਡਿਆਂ ਰੇਹੜਿਆਂ ਉੱਪਰ ਲੱਦ ਕੇ ਲੋਹਗੜ੍ਹ ਭੇਜਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਲੋਕ ਡਰੇ ਹੋਏ ਸਨ। ਉਹ ਸਮਝਦੇ ਸਨ ਕਿ ਇਹ ਮੁਗਲਾਂ ਦਾ ਉਹੀ ਹਾਲ ਕਰਨਗੇ ਜੋ ਮੁਗਲ ਸਿੱਖਾਂ ਦਾ ਕਰਿਆ ਕਰਦੇ ਸੀ ਤੇ ਇਹ ਸਾਡੇ ਬੱਚਿਆਂ ਨੂੰ ਵੀ ਮਾਰ ਦੇਣਗੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਰਿਆਂ ਨੂੰ ਇਕੱਠਾ ਕੀਤਾ ਅਤੇ ਕਿਹਾ ਕਿ ਸਿੱਖ ਕਿਸੇ ਨੂੰ ਵੀ ਕੁਝ ਨਹੀਂ ਕਹਿਣਗੇ ਤੇ ਜਿਸ ਕਿਸੇ ਦਾ ਕਸੂਰ ਹੋਵੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਕਹਿੰਦੇ ਨੇ ਕਿ ਉੱਥੇ ਜੋ ਵੀ ਵਜ਼ੀਰ ਖਾਂ ਵਰਗਿਆਂ ਦੇ ਅਤੇ ਮੁਗਲਾਂ ਦੇ ਕਿਲ੍ਹੇ ਸਨ, ਉਹ ਸਾਰੇ ਢਾਹ ਦਿੱਤੇ ਗਏ, ਪਰ ਧਾਰਮਿਕ ਇਮਾਰਤ ਇੱਕ ਵੀ ਨਹੀਂ ਢਾਹੀ ਤੇ ਅੱਜ ਵੀ ਉਹ ਉਸੇ ਜਗ੍ਹਾ ਤੇ ਮੌਜੂਦ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਸੁੱਚਾ ਨੰਦ ਦਾ ਕੀ ਹੋਇਆ। ਉਹ ਉੱਥੋਂ ਭੱਜ ਆਇਆ ਸੀ ਅਤੇ ਉਸ ਦੇ ਕੋਲ ਅੰਨ੍ਹਾ ਪੈਸਾ ਸੀ, ਕਿਉਂਕਿ ਉਹ ਵਜ਼ੀਰ ਖਾਂ ਦਾ ਇੱਕ ਖਾਸ ਬੰਦਾ ਸੀ। ਸਿੱਖਾਂ ਨੇ ਸਾਰੇ ਪਾਸੇ ਕਬਜ਼ਾ ਕਰ ਲਿਆ ਸੀ, ਪਰ ਸੁੱਚਾ ਨੰਦ ਉੱਥੋਂ ਨਾ ਭੱਜਾ, ਕਿਉਂਕਿ ਉਹ ਉੱਥੇ ਬਸ ਆਪਣੀ ਦੌਲਤ ਨੂੰ ਸੰਭਾਲ ਕੇ ਇੱਥੋਂ ਲੈ ਕੇ ਜਾਣ ਦੇ ਆਈਡੀਏ ਲਾਉਂਦਾ ਰਿਹਾ ਕਿ ਮੈਂ ਆਪਣੀ ਦੌਲਤ ਨੂੰ ਲੈ ਕੇ ਇੱਥੋਂ ਕਿਵੇਂ ਨਿਕਲਾਂ। ਕਿਸੇ ਨੇ ਸਿੱਖਾਂ ਨੂੰ ਖਬਰ ਦੇ ਦਿੱਤੀ ਕਿ ਸੁੱਚਾ ਨੰਦ ਅਜੇ ਇੱਥੇ ਹੀ ਹੈ। ਫਿਰ ਉਸ ਨੂੰ ਫੜ ਲਿਆ ਗਿਆ ਅਤੇ ਫੜ ਕੇ ਉਸ ਦੇ ਨੱਕ ਦੇ ਵਿੱਚ ਨਕੇਲ ਪਾ ਦਿੱਤੀ ਗਈ ਅਤੇ ਉਸ ਨੂੰ ਲੋਕਾਂ ਕੋਲੋਂ ਭੀਖ ਮੰਗਣ ਲਈ ਕਿਹਾ ਗਿਆ। ਉਸ ਨੇ ਸਾਰੇ ਸਰਹੰਦ ਦੇ ਵਿੱਚ ਘੁੰਮ ਕੇ ਭੀਖ ਮੰਗੀ ਅਤੇ ਬਾਅਦ ਦੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਰ ਬੰਦਾ ਸਿੰਘ ਬਹਾਦਰ ਜੀ ਨੇ ਉੱਥੇ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਸਿੱਕੇ ਵੀ ਚਲਾਏ ਅਤੇ ਮੋਹਰਾਂ ਵੀ ਚਲਾਈਆਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਨਾਮ ਤੇ ਇੱਕ ਵੀ ਮੋਹਰ ਨਹੀਂ ਬਣਾਈ ਅਤੇ ਨਾ ਹੀ ਖੁਦ ਨੂੰ ਕਿਸੇ ਜਗ੍ਹਾ ਦਾ ਸੂਬੇਦਾਰ ਨਿਯੁਕਤ ਕੀਤਾ। ਤੇ ਜੋ ਵੱਡੇ ਵੱਡੇ ਸ਼ਾਹੂਕਾਰ ਜ਼ਮੀਨਾਂ ਵਾਹੁੰਦੇ ਸਨ, ਉਹਨਾਂ ਕੋਲੋਂ ਜ਼ਮੀਨਾਂ ਨੂੰ ਛੁਡਵਾਇਆ ਅਤੇ ਜੋ ਵੀ ਜਿਨ੍ਹਾਂ ਦੇ ਵੀ ਜ਼ਮੀਨਾਂ ਨਾਮ ਨਹੀਂ ਸਨ, ਉਹਨਾਂ ਦੇ ਜ਼ਮੀਨਾਂ ਨਾਮ ਕਰਵਾਈਆਂ। ਅੱਜ ਕੱਲ੍ਹ ਜੋ ਵੀ ਛੋਟੇ ਕਿਸਾਨ ਹਨ, ਉਹਨਾਂ ਦੀ ਬਦੌਲਤ ਹੀ ਹਨ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।